ਅੱਜ ਅਸੀਂ ਗੱਲ ਕਰਾਂਗੇ ਸਰਦਾਰ ਜੱਸਾ ਸਿੰਘ ਦੀ ਸ਼ਖਸੀਅਤ ਬਾਰੇ। ਸਰਦਾਰ ਜੱਸਾ ਸਿੰਘ ਸਰੀਰ ਦੇ ਬੜੇ ਸੋਹਣੇ, ਸੁਡੌਲ, ਭਾਰੇ ਅਤੇ ਲੰਬੇ ਸਨ। ਉਹਨਾਂ ਦਾ ਦਾੜ੍ਹਾ ਭਰਵਾਂ ਅਤੇ ਛਾਤੀ ਚੌੜੀ ਸੀ। ਬਾਹਾਂ ਇਤਨੀਆਂ ਲੰਬੀਆਂ ਸਨ ਕਿ ਖੜ੍ਹੇ ਹੋਣ ਵੇਲੇ ਗੋਡਿਆਂ ਨੂੰ ਜਾ ਲੱਗਦੀਆਂ ਸਨ ਅਤੇ ਆਵਾਜ਼ ਅਜਿਹੀ ਉੱਚੀ ਸੀ ਕਿ ਹੌਲੀ ਕਹੀ ਹੋਈ ਗੱਲ ਵੀ ਪਰੇ ਖੜੋਤੇ ਬੰਦਿਆਂ ਨੂੰ ਵੀ ਸੁਣ ਪੈਂਦੀ ਸੀ। ਉਹਨਾਂ ਦੀ ਜੋ ਖੁਰਾਕ ਸੀ, ਇੱਕ ਸੇਰ ਪੱਕਾ ਮੱਖਣ ਤੇ ਘਿਓ ਸ਼ਾਹ ਵੇਲੇ ਛਕ ਕੇ ਦੁਪਹਿਰ ਵੇਲੇ ਪ੍ਰਸ਼ਾਦਾ ਛਕਦੇ ਸਨ। ਘੋੜ ਸਵਾਰੀ ਵਿੱਚ ਅਜਿਹੇ ਚੁਸਤ ਸਨ ਕਿ ਮੁਸ਼ਕਲ ਨਾਲ ਹੀ ਕੋਈ ਘੋੜਾ ਉਹਨਾਂ ਦੀ ਸਵਾਰੀ ਵਿੱਚ ਲਗਾਤਾਰ 6 ਮਹੀਨੇ ਕੱਢਦਾ ਸੀ। ਪਰ ਆਪ ਤਲਵਾਰ ਦੇ ਵੀ ਬਹੁਤ ਜ਼ਿਆਦਾ ਧਨੀ ਸਨ ਅਤੇ ਤੀਰ ਦੇ ਵੀ ਬਹੁਤ ਜ਼ਿਆਦਾ ਧਨੀ ਸਨ। ਬਹੁਤ ਸਾਰੇ ਤੀਰਾਂ ਉੱਤੇ ਉਹਨਾਂ ਦਾ ਨਾਂ ਜਾਂ ਨਿਸ਼ਾਨ ਹੁੰਦਾ ਸੀ। ਤੋੜੇਦਾਰ ਬੰਦੂਕ ਦੇ ਆਪ ਅਚੂਕ ਨਿਸ਼ਾਨਚੀ ਸਨ। ਯੁੱਧ ਦੇ ਮੈਦਾਨ ਵਿੱਚ ਆਪ ਫੌਜਦਾਰ ਹੁੰਦੇ ਸਨ ਅਤੇ ਜਿੱਥੇ ਵੀ ਲੋੜ ਦਿਸਦੀ ਸੀ, ਘੋੜੇ ਦੀ ਅੱਡੀ ਲਾ ਕੇ ਉੱਥੇ ਜਾ ਪੁੱਜਦੇ ਸਨ। ਉਹਨਾਂ ਦਾ ਬਾਣਾ ਆਮ ਤੌਰ ਤੇ ਸੁਰਮੇ ਰੰਗ ਦਾ ਹੁੰਦਾ ਸੀ। ਉਹਨਾਂ ਦੀ ਦਸਤਾਰ ਦਾ ਜੋ ਦਸਤਾਰ ਜਿਸ ਤਰ੍ਹਾਂ ਉਹ ਬੰਨ੍ਹਦੇ ਸਨ, ਉਹ ਮੁਗਲਈ ਸੀ। ਕੁੜਤੇ ਉੱਪਰ ਖੰਡਿਆਂ ਵਾਲਾ ਅੰਗਰਾ, ਉੱਪਰ ਕਮਰਬੰਦ ਅਤੇ ਗਾਤਰਾ ਹੁੰਦਾ ਸੀ। ਤੇੜ ਲੰਬਾ ਕਛਹਿਰਾ ਅਤੇ ਚੂੜੀਦਾਰ ਪਜਾਮਾ ਹੁੰਦਾ ਸੀ। ਜਿੱਥੇ ਆਪ ਖਾਲਸਾ ਜੀ ਤੇ ਉੱਚ ਪਦਵੀ ਦੇ ਰਾਜਸੀ ਆਗੂ ਸਨ, ਉੱਥੇ ਆਪ ਦਾ ਜ਼ਿਆਦਾ ਪ੍ਰਭਾਵ ਇੱਕ ਧਾਰਮਿਕ ਜਥੇਦਾਰ ਦੀ ਹੈਸੀਅਤ ਵਿੱਚ ਸੀ। ਨਵਾਬ ਕਪੂਰ ਸਿੰਘ ਤੋਂ ਬਾਅਦ ਆਪ ਜੀ ਦੀ ਬੜੀ ਵੱਡੀ ਮਹਾਨਤਾ ਸੀ। ਬੜੇ ਬੜੇ ਸਰਦਾਰ ਆਪ ਜੀ ਪਾਸੋਂ ਅੰਮ੍ਰਿਤ ਛਕਣਾ ਆਪਣੀ ਵਡਿਆਈ ਸਮਝਦੇ ਸਨ। ਆਹਲੂਵਾਲੀਆ ਮਿਸਲ ਦੀ ਫੌਜੀ ਨਫਰੀ ਭਾਵੇਂ 4000 ਤੋਂ ਵੀ ਵੱਧ ਨਹੀਂ ਸੀ, ਪਰ ਖਾਲਸੇ ਦੀਆਂ ਵੱਡੀਆਂ ਵੱਡੀਆਂ ਮੁਹਿੰਮਾਂ ਦੀ ਮੋਹਰੇਦਾਰੀ ਸਰਦਾਰ ਜੱਸਾ ਸਿੰਘ ਦੀ ਹੁੰਦੀ ਸੀ। ਆਪ ਆਪਣੇ ਧਰਮ ਕਰਮ ਅਤੇ ਨਿਤਨੇਮ ਵਿੱਚ ਬੜੇ ਪੱਕੇ ਸਨ ਅਤੇ ਸਿੰਘਾਂ ਨੂੰ ਧਰਮ ਵਿੱਚ ਪੱਕਾ ਰੱਖਣ ਵਿੱਚ ਪੂਰਾ ਧਿਆਨ ਦਿੰਦੇ ਸਨ। ਦਲ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਸਭ ਨੂੰ ਖੰਡੇ ਦਾ ਅੰਮ੍ਰਿਤ ਛਕਾ ਕੇ ਗੁਰੂ ਜੀ ਦੀ ਚਰਨੀ ਲਾਉਂਦੇ ਸਨ ਅਤੇ ਸਵੇਰੇ ਫਿਰ ਕੇ ਬੜੇ ਗਹੁ ਨਾਲ ਵੇਖਦੇ ਸਨ ਕਿ ਸਿੰਘ ਗੁਰਬਾਣੀ ਦਾ ਪਾਠ ਕਰਦੇ ਹਨ ਕਿ ਨਹੀਂ। ਸਿੰਘਾਂ ਸਰਦਾਰਾਂ ਨੂੰ ਵੀ ਹੁਕਮ ਸੀ ਕਿ ਆਪਣੇ ਆਪਣੇ ਡੇਰੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਜ਼ਰੂਰ ਨੇਮ ਨਾਲ ਕਰਵਾਇਆ ਕਰਨ। ਜੇ ਕੋਈ ਵੀ ਸਿਦਕ ਨਾਲ ਅੰਮ੍ਰਿਤ ਛਕਣ ਲਈ ਆਉਂਦਾ ਸੀ, ਆਪ ਖੁਦ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਬਿਨਾਂ ਕਿਸੇ ਵਿਤਕਰੇ ਦੇ ਅੰਮ੍ਰਿਤ ਛਕਾਉਂਦੇ ਸਨ। ਸਰਦਾਰ ਜੱਸਾ ਸਿੰਘ ਜੀ ਹਰ ਕਿਸੇ ਨੂੰ ਭਾਈ ਕਹਿ ਕੇ ਬੁਲਾਉਂਦੇ ਸਨ। ਸਰਦਾਰ ਜੱਸਾ ਸਿੰਘ ਜੀ ਦੀ ਪੰਜਾਬ ਨੂੰ ਸਭ ਤੋਂ ਵੱਡੀ ਦੇਣ ਦੇਸੀ ਅਤਿਆਚਾਰੀਆਂ ਅਤੇ ਵਿਦੇਸ਼ੀ ਜਬਰਾਂ ਜ਼ੁਲਮਾਂ ਤੋਂ ਆਜ਼ਾਦੀ ਦਿਵਾਉਣਾ ਸੀ, ਜਿਸ ਵਿੱਚ ਆਪ ਨੇ ਦਲ ਖਾਲਸਾ ਅਤੇ ਸਿੱਖ ਮਿਸਲਾਂ ਦੇ ਮੋਹਰੇਦਾਰ ਦੀ ਹੈਸੀਅਤ ਵਿੱਚ ਸੇਵਾ ਕਰਕੇ ਸਫਲਤਾ ਪ੍ਰਾਪਤ ਕੀਤੀ। ਕੀ ਅੱਜ ਸਿੱਖ ਕੌਮ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਜੀਵਨ ਤੋਂ ਪ੍ਰੇਰਣਾ ਲੈਣਗੇ?